ਮੈਂ ਆਪਣਾ ਤੇ ਪਾਣੀ ਨੂੰ ਲੈ ਕੇ ਕੀ ਸਮੱਸਿਆ ਆ ਰਹੀ ਹੈ?
ਸਰ, ਮੇਰਾ ਨਾਮ ਕ੍ਰਿਸ਼ਨ ਡਡਵਾਲ ਹੈ ਜੀ, ਮੈਂ ਵਾਸੀ Rampur Haled ਦਾ ਜੀ। ਪ੍ਰੋਬਲਮ ਸਾਡੇ ਪਿੰਡ 'ਚ ਪਾਣੀ ਦੀ ਇੰਨੀ ਪ੍ਰੋਬਲਮ ਹੈ ਜੀ, ਪੁੱਛੋ ਮਤ ਕੋਈ। ਪ੍ਰਸ਼ਾਸਨ ਦੇ ਅੱਗੇ ਅਸੀਂ ਕਈ ਵਾਰੀ ਰਿਕੁਐਸਟ ਕਰ ਚੁੱਕੇ ਹਾਂ, ਸਿਆਪਾ ਵੀ ਕੀਤਾ, ਲੇਕਿਨ ਕੋਈ ਸਾਡੀ ਸੁਣਾਈ ਨਹੀਂ ਹੋ ਰਹੀ। ਹਫਤੇ ਦੇ ਵਿੱਚ 8 ਦਿਨ ਹੋ ਗਏ ਅੱਜ ਪਾਣੀ ਆਏ ਨੂੰ, ਨਾ ਡੰਗਰਾਂ ਵਾਸਤੇ ਪਾਣੀ, ਨਾ ਆਦਮੀਆਂ ਵਾਸਤੇ, ਨਾ ਘਰ ਵਾਸਤੇ ਕੋਈ ਪਾਣੀ, ਚਾਹ ਪੀਣ ਵਾਸਤੇ ਵੀ ਪਾਣੀ ਨਹੀਂ ਹੈ ਜੀ। ਲੈਟਰਿਨ ਬਾਥਰੂਮ ਜਾਣਾ ਹੋਵੇ ਕਿੱਥੇ ਜਾਈਏ ਜੀ? ਜੰਗਲਾਂ 'ਚ ਜਾਈਏ ਤਾਂ ਵੀ ਪਾਣੀ ਲੈ ਕੇ ਜਾਣਾ ਪੈਣਾ ਸਾਨੂੰ। ਸਾਡੇ ਕੋਲ ਤਾਂ ਕੋਈ ਸਾਧਨ ਹੀ ਹੈ ਨਹੀਂ ਜੀ ਜਿਹੜਾ ਪਾਣੀ। ਅਸੀਂ ਪ੍ਰਸ਼ਾਸਨ ਨੂੰ ਕਈ ਵਾਰੀ SDO ਸਾਹਿਬ ਨੂੰ, JE ਸਾਹਿਬ ਨੂੰ ਟੈਲੀਫੋਨ ਕੀਤਾ ਹੈ, ਇਹਨਾਂ ਨੇ ਕੋਈ ਸੁਣਾਈ ਨਹੀਂ ਕਰਦੇ। ਉੱਥੋਂ ਹੀ ਟੈਲੀਫੋਨ ਕਰਕੇ ਕਹਿੰਦੇ ਕਿ ਟੈਂਕਰਾਂ ਨਾਲ ਪਾਣੀ ਦੇ ਰਹੇ ਹਾਂ ਅਸੀਂ, ਕੋਈ ਪਾਣੀ ਨਹੀਂ ਦਿੰਦਾ ਜੀ, ਕੋਈ ਕੁਛ ਨਹੀਂ ਕਰੇ। ਥੋੜ੍ਹਾ ਬਹੁਤਾ ਕਰਦੀ ਹੈ ਪੰਚਾਇਤ, ਕਰਦੀ ਹੈ ਆਪਣੀ ਮਰਜ਼ੀ ਨਾਲ ਭਈ ਕਿੱਥੇ ਕਿੱਥੇ ਪ੍ਰੋਬਲਮ ਜ਼ਿਆਦਾ, ਉੱਥੇ ਪਾਣੀ ਥੋੜ੍ਹਾ ਪਹੁੰਚ ਜਾਂਦਾ ਜੀ ਟੈਂਕਰਾਂ। ਕਿੰਨੇ ਕੁ ਟੈਂਕਰ ਦਿਆਂਗੇ ਜੀ? ਤੇ ਸਾਡੀ ਮੰਗ ਇਹੀ ਹੈ ਸਰ ਕਿ ਮਤਲਬ ਕਿ ਜਾਂ ਤਾਂ ਵਾਟਰ ਸਪਲਾਈ ਦੇ ਵਿੱਚ ਬੰਦੇ ਇੱਦਾਂ ਦੇ ਪਰਮਾਨੈਂਟ ਇੱਕ ਦੋ ਲੱਗੇ ਜਾਣ ਜਿਹੜੇ 24 ਘੰਟੇ ਉੱਥੇ ਡਿਊਟੀ ਕਰਨ। ਹਫਤੇ ਦੇ ਵਿੱਚ ਦੋ ਵਾਰੀ ਤਾਂ ਮੋਟਰ ਸੜਦੀ ਹੈ ਇਹਨਾਂ ਦੀ ਜੀ। ਤੇ ਹੋਰ ਦੱਸੋ ਅਸੀਂ ਕੀ ਮੰਗ ਕਰੀਏ ਪ੍ਰਸ਼ਾਸਨ ਕੋਲੋਂ, ਕਿੱਥੇ ਜਾਈਏ, ਕਿਹਦੇ ਅੱਗੇ ਸਿਆਪਾ ਕਰੀਏ ਜੀ? ਇਹ ਸਾਡੀ ਮੰਗ ਹੈ ਸਿਰਫ ਪਲੀਜ਼ ਜੀ ਕਿ ਸਾਨੂੰ ਪਾਣੀ ਦੀ ਬਹੁਤ ਦਿੱਕਤ ਹੈ ਜੀ।
ਪਤਾ ਕੀ ਨਾਮ ਹੈ ਆਪਣਾ?
ਕਾਂਤਾ ਦੇਵੀ।
ਕੀ ਸਮੱਸਿਆ ਜਿਹਦੇ ਲਈ ਅੱਜ ਤੁਸੀਂ ਖੜੇ ਹੋਏ ਹੋ ਅੱਜ?
ਸਮੱਸਿਆ ਜੀ ਸਾਨੂੰ ਬੜੀ ਹੈ, ਸਾਨੂੰ ਜ਼ਿਆਦਾ ਪ੍ਰੋਬਲਮ ਹੈ ਪਿੰਡ ਦੇ ਵਿੱਚ ਪਾਣੀ ਦੀ, ਕਿਉਂਕਿ ਪਾਣੀ ਜਿਹੜਾ ਜੀ ਹੈ ਉਹ ਲੀਕੇਜ ਹੁੰਦਾ ਜਗ੍ਹਾ ਜਗ੍ਹਾ, ਠੀਕ ਹੈ। ਦੂਜੀ ਗੱਲ ਇਹ ਹੈ ਕਿ ਤੀਜੇ ਦਿਨ ਮੋਟਰ ਸੜਦੀ ਹੈ ਜੀ। ਤੇ ਅਸੀਂ ਇਹਨਾਂ ਨੂੰ ਕਿਹਾ ਕਿ ਤੁਸੀਂ ਰੈਗੂਲਰ ਡਿਊਟੀ ਦਿਓ ਇੱਥੇ, 8 ਘੰਟੇ ਦਿਓ, ਪਾਣੀ ਟੈਂਕਰ ਟਾਈਮ ਦਾ ਭਰੋ ਔਰ ਸਾਨੂੰ ਪਾਣੀ ਦਿਓ। ਜੇ ਦੋ ਟਾਈਮ ਨਹੀਂ ਦੇ ਸਕਦੇ, ਇੱਕ ਟਾਈਮ ਦਿਓ, ਲੇਕਿਨ ਇਹਨਾਂ ਨੇ ਕੋਈ ਮਤਲਬ ਸਾਡੀ ਸੁਣਾਈ ਨਹੀਂ ਹੈ, ਠੀਕ ਹੈ। ਦੂਜੀ ਗੱਲ ਇਹ ਹੈ ਕਿ ਅਸੀਂ ਪਾਣੀ ਤੇ ਇੰਨੇ ਪਰੇਸ਼ਾਨ ਹੈ ਕਿ ਸਾਡੇ ਘੁੱਟ ਪਾਣੀ ਨਹੀਂ ਹੈ। ਅੱਜ ਛੇਵਾਂ ਦਿਨ ਹੈ, ਛੇਵਾਂ ਦਿਨ ਹੈ, 6 ਦਿਨ ਦੇ ਵਿੱਚ ਪੂਰੀ ਦੁਨੀਆ ਤਿਹਾਈ ਬੈਠੀ ਹੈ ਪਿੰਡ ਦੀ, ਹੈਂ, ਪਾਣੀ ਵਰਤਣ ਵਾਸਤੇ ਨਹੀਂ ਹੈ। ਤਾਂ ਦੱਸੋ ਵੀ ਅਸੀਂ ਕੀ ਕਰੀਏ? ਅਸੀਂ ਬੜਾ ਇਹਨਾਂ ਨੂੰ ਸਮਝਾਇਆ ਕਿ ਦੇਖੋ ਤੁਸੀਂ ਇੱਥੇ ਆਪਣੀ ਡਿਊਟੀ ਟਾਈਮ ਦੀ ਦਿਓ, ਦੇ ਕੇ ਤੇ ਪਾਣੀ ਦਿਓ ਪਿੰਡ ਨੂੰ, ਹੈਂ, ਲੇਕਿਨ ਸਾਡੀ ਕੋਈ ਸੁਣਾਈ ਨਹੀਂ ਕਰ ਰਹੇ। ਤੀਸਰੇ ਦਿਨ ਇਹ ਮੋਟਰਾਂ ਛੱਡ ਕੇ ਬਹਿ ਜਾਂਦੇ ਆ, ਕਿਉਂਕਿ ਇਹਨਾਂ ਨੇ ਪਾਣੀ ਜਿਸ ਵੇਲੇ ਮੋਟਰ ਚਲਾਣੀ ਹੈ ਇਹਨਾਂ ਨੇ, ਜੇ ਚਲਾ ਤਾਂ 4-4 ਘੰਟੇ ਚੱਲਦੀ ਰਹਿੰਦੀ ਹੈ, ਇਹ ਘਰ ਜਾ ਕੇ ਬੈਠੇ ਹੁੰਦੇ ਨੇ। ਇਹਨਾਂ ਨੇ ਪਸ਼ੂਆਂ ਨੂੰ ਪੱਠੇ ਪਾਣੇ ਆਪਣਿਆਂ ਨੂੰ, ਤੇ ਇੱਥੇ ਮੋਟਰਾਂ ਸੜਦੀਆਂ ਵੀ ਦੱਸੋ ਅਸੀਂ ਕੀ ਕਰੀਏ?
ਕੋਈ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਆਇਆ ਵਾ?
ਦੇਖੋ, ਇੱਥੇ ਕੋਈ ਨਹੀਂ ਆਂਦਾ, ਕੋਈ ਨਹੀਂ ਆਂਦਾ। ਅਸੀਂ ਇਹਨਾਂ ਨੂੰ ਵੀ ਬੁਲਾਇਆ, ਵਾਟਰ ਸਪਲਾਈ ਦੀ ਜਿੱਥੇ ਜਿਹਦੀ ਡਿਊਟੀ ਲੱਗੀ ਹੋਈ ਹੈ ਉਹਨੂੰ ਵੀ ਬੁਲਾਇਆ, ਲੇਕਿਨ ਉਹ ਵੀ ਨਹੀਂ ਆਂਦਾ, ਠੀਕ ਹੈ। ਤੇ ਦੂਜੀ ਗੱਲ ਹੈ, ਇਹਨਾਂ ਨੇ ਘਰਾਂ ਦੇ ਕੰਮ ਕਰਨੇ ਤਾਂ ਸਾਨੂੰ ਬੰਦਾ ਚੇਂਜ ਕਰੋ, ਸਾਨੂੰ ਇਹ ਬੰਦਾ ਨਹੀਂ ਚਾਹੀਦਾ, ਪਹਿਲੀ ਗੱਲ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਇਹ ਮੰਗ ਕਰਦੇ ਹਾਂ ਕਿ ਤੁਸੀਂ ਇੱਦਾਂ ਕਰੋ ਕਿ ਸਾਨੂੰ ਬੰਦਾ ਚੇਂਜ ਕਰੋ ਇੱਥੇ, ਠੀਕ ਹੈ। ਸਾਨੂੰ ਬੰਦਾ ਚਾਹੀਦਾ ਜਿਹੜਾ ਰੈਗੂਲਰ ਡਿਊਟੀ ਕਰੇ ਇੱਥੇ।
ਕੀ ਨਾਮ ਹੈ ਜੀ ਆਪਣਾ ਤੇ ਕਿਰਪਾਲ ਜੀ, ਕੀ ਸਮੱਸਿਆ ਆ ਰਹੀ ਪਾਣੀ ਨੂੰ ਲੈ ਕੇ?
ਮੇਰਾ ਨਾਂ ਕਿਰਪਾਲ ਸਿੰਘ। ਸਮੱਸਿਆ ਸਭ ਤੋਂ ਵੱਡੀ ਸਾਡੇ ਪਾਣੀ ਦੀ ਸਮੱਸਿਆ। ਪਾਣੀ ਜੇ ਪਹਿਲੀ ਗੱਲ ਪਈ ਇਹਨਾਂ ਇੱਕ 24 ਘੰਟਿਆਂ ਵਿੱਚ ਇੱਕ ਅੱਧਾ ਘੰਟਾ ਪਾਣੀ ਦੇਣਾ, ਤਾਂ ਪਾਣੀ ਵੀ ਅੱਧੇ ਘੰਟੇ ਸਾਡੀਆਂ ਟੈਂਕੀਆਂ ਨਹੀਂ ਪੁੱਜਦਾ, ਉਹ ਰਸਤੇ 'ਚ ਲੀਕ ਹੋ ਜਾਂਦਾ। ਤਕਰੀਬਨ ਤਕਰੀਬਨ 2 ਕਿਲੋਮੀਟਰ ਏਰੀਆ ਜਿਹੜਾ, ਇਹਦੇ ਵਿੱਚ 40 ਵਾਰੀ 40 ਜਗ੍ਹਾ ਤਕਰੀਬਨ ਜਿਹੜੇ ਪਾਈਪ ਲੀਕ ਕਰਦੀ ਹੈ। ਉਹ ਪਾਣੀ ਆਉਂਦਾ, ਪਾਈਪਾਂ ਭਰੁੰਦਿਆਂ ਭਰੁੰਦਿਆਂ ਹੀ ਉੱਥੇ ਪਾਣੀ ਖਤਮ ਹੋ ਜਾਂਦਾ। ਸਾਡਾ ਪਿੰਡ 'ਤੇ ਸਮੱਸਿਆ ਹੈ ਕਿ ਪਾਣੀ ਕਮ ਸੇ ਕਮ 2 ਘੰਟੇ ਚੱਲਣਾ ਚਾਹੀਦਾ।
ਹੁਣ 6 ਮਹੀਨੇ, 6-7 ਮਹੀਨੇ ਤੋਂ ਪਾਣੀ ਮਾਰ ਰਿਹਾ ਤੁਹਾਨੂੰ?
ਮਹੀਨੇ ਡੇਢ ਮਹੀਨੇ ਤੋਂ ਵਿੱਚ ਮੋਟਰ ਸੜ ਜਾਂਦੀ ਹੈ। ਦੂਸਰੀ ਕੋਈ ਸਟਾਫ ਇੱਥੇ ਕੋਈ ਨਹੀਂ ਹੈ। ਰੈਗੂਲਰ ਬੰਦਾ ਹੋਣਾ ਚਾਹੀਦਾ ਜਿਹੜਾ ਕਿ ਆਪਣੀ ਇੱਥੇ ਡਿਊਟੀ ਕਰੇ।